ਤਿੰਨ ਕੁਆਂਟਲ ਸੱਠ ਕਿਲੋ ਤੋਂ ਹੁਣ ਦੋ ਕੁਆਂਟਲ ਤਰਤਾਲੀ ਕਿਲੋ ਰਹਿ ਗਿਆ weight ਇਹਨਾਂ ਦਾ। ਮੈਂ ਸਵਾ ਕੁਆਂਟਲ ਕਹਿ ਰਿਹਾ ਸੀ, ਦੋ ਕੁਆਂਟਲ ਤਰਤਾਲੀ ਕਿਲੋ ਦਾ ਬਾਪੂ ਆ। ਇੱਕ ਕੁਆਂਟਲ
ਸਤਾਰਾਂ ਕਿਲੋ।
ਸਤਾਰਾਂ ਕਿਲੋ weight ਘਟ ਗਿਆ ਬਾਪੂ, ਇੱਕ ਕੁਆਂਟਲ ਸਤਾਰਾਂ ਕਿਲੋ। ਜਦੋਂ ਅਸੀਂ ਚੱਕਿਆ ਸੀ ਨਾ ਅੱਠ ਜਣਿਆਂ ਨੇ ਬਾਪੂ ਨੂੰ, ਚੱਕਿਆ ਨਹੀਂ ਸੀ ਜਾਂਦਾ। ਅੱਜ ਆਪਣੇ ਪੈਰਾਂ ਤੇ ਚੱਲ ਕੇ ਜਾ ਰਿਹਾ ਬਾਪੂ। ਇਹ ਸਾਡੇ ਲਈ ਬਹੁਤ ਵੱਡੀ ਗੱਲ ਆ ਤੇ ਬੜੀ ਖੁਸ਼ੀ ਦੀ ਗੱਲ ਆ ਸਾਡੇ ਲਈ। ਆਪਣੇ ਘਰ ਚੱਲਿਆ ਬਾਪੂ। ਆ ਤੇਰੇ ਕੋਲ ਜਿਹੜਾ ਸਮਾਨ ਮਿਲਿਆ ਸੀਗਾ, ਕਾਗਜ਼ ਪੱਤਰ, ਕੁਝ ਨੰਬਰ ਸੀ, ਕੁਝ ਪੈਸੇ ਸੀ, ਠੀਕ ਹੈ ਬਾਪੂ, ਇਹ ਸਾਂਭ ਲਾ ਆਪਦਾ।
ਇਹੀ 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 ਹੈ, ਇਹ
ਕੁਝ ਪੈਸੇ ਸੀਗੇ ਤੇਰੇ,
ਵਿੱਚੇ ਪਏ ਹੈਗੇ।
ਹੂੰ ਉਹ ਕਿੰਨੇ ਪੈਸੇ ਸੀ ਕਾਕੇ? ਤਿੰਨ ਸੌ ਪੰਜ ਰੁਪਏ ਸੀਗੇ ਬਾਪੂ। ਆ ਲੈ ਭੈਣੇ ਸਮਾਨ ਬਾਪੂ ਦੇ, ਆਪਾਂ ਇਹਦਾ ਲਾਇਸੈਂਸ ਵਗੈਰਾ ਹੋਰ। ਜਸਵਿੰਦਰ ਸਿੰਘ ਜੀ ਨੂੰ ਅਸੀਂ ਗਿਆਰਾਂ ਅਪ੍ਰੈਲ ਨੂੰ ਵੀਹ ਸੌ ਚੌਵੀ ਨੂੰ ਲੈ ਕੇ ਆਏ ਸੀ। ਅੱਜ ਚੌਦਾਂ ਸੈਪਟੰਬਰ ਵੀਹ ਸੌ ਚੌਵੀ ਨੂੰ ਬਾਪੂ ਘਰ ਜਾ ਰਿਹਾ। ਪੰਜ ਮਹੀਨੇ ਤੇ ਚਾਰ ਕੁ ਦਿਨਾਂ ਦਾ ਇਹ ਸਫ਼ਰ ਬਾਪੂ ਦੇ ਘਰ 'ਚ, ਜਿੱਥੇ ਬਾਪੂ ਪਿਆ ਸੀ, ਜਿੱਥੋਂ ਬਾਪੂ ਅੱਜ ਆਪਣੇ ਘਰ ਆਪਣੇ ਪੈਰਾਂ ਤੇ ਚੱਲਿਆ। ਸਾਢੇ ਤਿੰਨ ਕੁਆਂਟਲ ਤੋਂ ਉੱਪਰ weight ਸੀ ਬਾਪੂ ਜੀ ਦਾ, ਤਿੰਨ ਸੱਠ।
ਤਿੰਨ ਸੱਠ।
ਬਾਪੂ ਜੀ ਦੋ ਧੀਆਂ ਦੇ ਵਿਆਹ ਕਰਕੇ, ਆਪਣੇ ਪੁੱਤ ਦੀ ਪਰਵਰਿਸ਼ ਕਰਕੇ ਆਪਣੇ ਆਪ ਨੂੰ ਰਾਜਾ ਸਮਝਦੇ ਸੀ ਵੀ ਹੁਣ ਮੇਰਾ ਸਮਾਂ ਵਾ ਜਿਹੜਾ ਸੇਵਾ ਕਰਾਉਣ ਦਾ, ਹੁਣ ਮੇਰਾ ਪੁੱਤ ਵਿਆਹਾਂਗੇ, ਉਹ ਸੇਵਾ ਕਰੂਗੀ ਮੇਰੀ ਨੂੰਹ ਰਾਣੀ। ਪੁੱਤ ਗਲਤ ਕੰਮੀ ਪੈ ਗਿਆ, ਜੇਲ੍ਹ ਚਲਾ ਗਿਆ। ਧੀਆਂ ਵਿਆਹੀਆਂ ਹੋਈਆਂ ਸੀ, ਉਹ ਆਪਣੇ ਜੋਗੀਆਂ ਸੀ। ਬਾਪੂ ਦਾ ਸਰੀਰ ਇੰਨਾ ਭਾਰਾ ਹੋ ਗਿਆ, ਆਟੋ 'ਚ ਬੈਠਾ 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 ਹੀ ਬਰਗਰ ਖਾ ਲਿਆ, ਕਿਤੇ ਪੂੜੀਆਂ ਛੋਲੇ ਖਾ ਲਏ, ਕਿਤੇ ਨਿਊਡਲ ਖਾ ਲਏ, ਸਾਰਾ ਦਿਨ ਆਟੋ ਚਲਾਉਂਦਾ ਤੁਰਿਆ ਫਿਰਦਾ।
ਨੌ ਸਾਲ ਖਾਦੇ, ਨੌ ਸਾਲ।
ਨੌ ਸਾਲ ਵਾਈਫ ਦੀ ਮੌਤ ਹੋ ਗਈ, ਨੌ ਸਾਲ ਇਦਾਂ ਹੀ ਢਾਬੇ ਰੇਹੜਿਆਂ ਦੀ ਰੋਟੀ ਖਾਂਦਾ ਖਾਂਦਾ ਤਿੰਨ ਕੁਆਂਟਲ ਸੱਠ ਕਿਲੋ ਦਾ ਬਾਪੂ ਚੱਲਣ ਫਿਰਨ ਤੋਂ ਰਹਿ ਗਿਆ। ਵਾਸ਼ਰੂਮ ਵਾਲੀ ਜਗ੍ਹਾ ਤੇ ਜ਼ਖਮ ਹੋ ਗਏ, ਟੈਸਟੀਕਲ 'ਚ ਕੀੜੇ ਪੈ ਗਏ।
ਪਾਣੀ ਨਾ ਐਡਾ ਬਲੈਡਰ ਬਣ ਗਿਆ ਸੀ ਥੱਲੇ,
ਐਡਾ ਵੱਡਾ ਬਲੈਡਰ, ਬਾਪੂ ਜਦੋਂ ਤੁਰਦਾ ਸੀ ਨਾ,
ਲੱਤਾਂ ਏਦਾਂ ਹੁੰਦੀਆਂ, ਖੁੱਲ ਜਾਂਦੀਆਂ ਸੀਗੀਆਂ।
ਬਾਪੂ ਦਾ ਮਹੱਲਾ ਇਕੱਠਾ ਹੋ ਕੇ ਉਹਨਾਂ ਨੇ ਪੈਸੇ ਇਕੱਠੇ ਕੀਤੇ, ਬਾਪੂ ਨੂੰ ਹਸਪਤਾਲ ਲੈ ਗਏ। ਹਸਪਤਾਲ ਵਾਲਿਆਂ ਨੇ ਐਡਾ ਮਾੜਾ ਕਿਰਦਾਰ ਅਦਾ ਕੀਤਾ, ਬਾਪੂ ਨੂੰ ਦਾਖਲ ਕਰਿਆ, ਅੱਧੇ ਪੌਣੇ ਘੰਟੇ ਦੇ ਵਿੱਚ ਬਾਪੂ ਦੇ ਟੈਸਟੀਕਲ 'ਚ ਚੀਰਾ ਦੇ ਕੇ ਛੁੱਟੀ ਦੇਤੀ, ਕਹਿੰਦੇ ਘਰੇ ਲੈ ਜਾਓ ਜੀ, ਘਰੇ ਲੈ ਜਾਓ।
ਵੀਹ ਹਜ਼ਾਰ ਰੁਪਏ ਦਿੱਤਾ ਉਹਨਾਂ ਨੂੰ, ਵੀਹ ਹਜ਼ਾਰ।
ਮਹੱਲੇ ਵਾਲਿਆਂ ਨੇ ਵੀਹ ਹਜ਼ਾਰ ਰੁਪਈਆ ਵੀ ਦਿੱਤਾ, ਖਰਚਾ ਵੀ ਕੀਤਾ ਹਸਪਤਾਲ 'ਚ, ਪਰ ਘਰੇ ਭੇਜਤਾ। ਬਾਪੂ ਘਰੇ ਆ ਕੇ ਉਹ ਲੱਕੜ ਦੇ ਬੈੱਡ ਤੇ ਬਹਿ ਗਿਆ ਵਿਚਾਰਾ, ਲੱਤਾਂ ਏਦਾਂ ਮਤਲਬ ਬਿਆਨ ਨਹੀਂ ਕਰ ਸਕਦੇ, ਉਹ ਬਿਸਤਰੇ ਦੀ ਢੋਹ ਲਾ ਕੇ ਪਿਆ ਬਾਪੂ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ। ਟਾਇਲਟ ਏਦਾਂ ਪਾਣੀ ਵਾਂਗ ਵਗਦੀ ਸੀ। ਇੱਕ ਪਰਦੇਸੀ ਸੀ ਬਾਈ ਗੁਆਂਢੀ, ਚਾਹੇ ਉਹ ਪੀਂਦਾ ਤਾਂ ਸ਼ਰਾਬ ਸੀ, ਸ਼ਰਾਬ ਪੀ ਕੇ ਉਹ ਆ ਕੇ ਮਾੜੀ ਮੋਟੀ ਬਾਪੂ ਦੀ ਲੈਟਰਿਨ ਸਾਫ਼ ਕਰ ਜਾਂਦਾ।
ਤੇ ਗੁਆਂਢੀ ਕੋਈ ਰੋਟੀ ਦੇ ਦਿੰਦਾ। ਇੱਕ ਉੱਥੇ ਸਾਡਾ ਭਰਾ ਮੁਸਲਮ ਪਰਿਵਾਰ ਸੀ ਵੈਸੇ ਤਾਂ, ਉਹਨਾਂ ਦਾ ਧੰਨਵਾਦ, ਉਹ ਬਾਪੂ ਨੂੰ ਰੋਟੀ ਬਣਾ।
ਨਹੀਂ, ਮੁਸਲਮਾਨ ਨਹੀਂ, ਯੂਪੀ ਦੇ ਸੀ, ਸੁਮਿਤ।
ਸੁਮਿਤ, ਇੱਕ ਹੋਰ ਵੀ ਸੀ ਵੀਰਾ ਜਿਹੜਾ ਖਾਨ, ਹਾਂ
ਉਹ ਕੁੰਦਨ ਕੁੰਦਨ ਸੀ, ਉਹ ਹੱਥਿਆਂ ਦਾ ਸੀਗਾ ਉਹਨਾਂ ਦਾ, ਅਤੇ ਉਹ ਨੂਡਲ ਦਾ ਕੰਮ ਕਰਦਾ, ਬਰਗਰ ਦਾ।
ਹਾਂ, ਉਹ ਆ ਕੇ ਬਾਪੂ ਨੂੰ ਰੋਟੀ ਰਾਟੀ ਦੇ ਕੇ ਜਾਂਦੇ ਤੇ ਬਾਪੂ ਜੀ ਦੇ ਕਰਕੇ ਜਿਉਂਦਾ ਬੈਠਾ। ਧੰਨਵਾਦ ਉਹਨਾਂ ਮਹੱਲੇ ਵਾਲਿਆਂ ਦਾ ਹੀ, ਸੁਮਿਤ ਹੁਣਾਂ ਦਾ, ਜਿਨ੍ਹਾਂ ਨੇ ਸਾਨੂੰ ਫੋਨ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ ਵੀ ਸਾਡੇ ਮਹੱਲੇ 'ਚ ਇੱਕ ਗੁਰਸਿੱਖ ਬੰਦਾ ਜਿਹੜਾ ਕਿਸੇ ਟਾਈਮ ਇੱਕ ਚੰਗਾ ਵਧੀਆ ਇਨਸਾਨ ਸੀ, ਵਧੀਆ ਪਰਿਵਾਰ ਸੀ, ਪਰ ਅੱਜ ਹਾਲਾਤ ਨਰਕ ਤੋਂ ਬਦਤਰ ਹੋ ਗਏ। ਫਿਰ ਅਸੀਂ ਉੱਥੋਂ ਜਾ ਕੇ ਬਾਪੂ ਜੀ ਨੂੰ ਕਿਵੇਂ ਚੱਕ ਕੇ ਲੈ ਕੇ ਆਉਂਦੇ ਆ, ਕਿਹੜੇ ਹਾਲਾਤਾਂ 'ਚ ਲੈ ਕੇ ਆਉਂਦੇ ਆ, ਉਹ ਵੀ ਤੁਸੀਂ ਦੇਖਿਆ ਵੀਡੀਓ ਦੇ ਰਾਹੀਂ। ਤੇ ਇੱਥੇ ਆ ਕੇ ਬਾਪੂ ਦਾ ਟ੍ਰੀਟਮੈਂਟ ਸ਼ੁਰੂ ਹੁੰਦਾ। ਧੰਨਵਾਦ ਆ ਬਾਪੂ ਦੀਆਂ ਧੀਆਂ ਦਾ, ਸਮੇਂ-ਸਮੇਂ ਤੇ ਮਗਰ ਆਉਂਦੀਆਂ, ਜਿਹਦੇ ਨਾਲ ਬਾਪੂ ਨੂੰ ਥੋੜਾ ਹੌਸਲਾ ਹੋਇਆ ਵੀ ਚਲੋ ਮੇਰੇ ਮਗਰ ਕੋਈ ਹੈ। ਪੁੱਤ ਤਾਂ ਜੇਲ੍ਹ 'ਚ ਬੈਠਾ, ਧੀਆਂ ਆਉਂਦੀਆਂ, ਜਵਾਈ ਆਉਂਦੇ ਆ, ਮਹੱਲੇ ਦੇ ਲੋਕ ਆਉਂਦੇ ਰਹੇ। ਸੱਤ ਦਿਨ ਅੱਠ ਦਿਨ ਪਹਿਲਾਂ ਬਾਪੂ ਦਾ ਸਕਾ ਭਰਾ ਇਸ ਦੁਨੀਆ ਤੋਂ ਤੁਰ ਗਿਆ। ਭੈਣ ਦਾ ਫੋਨ ਆਇਆ ਵੀ ਸਾਡਾ ਚਾਚਾ ਚੜ੍ਹਾਈ ਕਰ ਗਿਆ, ਵੀ ਡੈਡੀ ਨੂੰ ਦੱਸ ਦਿਓ। ਘੰਟਾ ਡੇਢ ਘੰਟਾ ਮੈਂ ਕਿਤੇ ਬਾਹਰ ਸੀ, ਮੈਂ ਆਪ ਆਇਆ। ਫਿਰ ਆ ਕੇ ਮੈਨੂੰ ਐ ਸੀ ਵੀ ਬਾਪੂ ਨੂੰ ਕਿਤੇ ਸਮੱਸਿਆ ਨਾ ਆ ਜਾਵੇ ਕੋਈ, ਕਿਉਂਕਿ ਜਦੋਂ ਨਾਲ ਦਾ ਜੰਮਿਆ ਤੁਰਦਾ ਪਤਾ ਨਹੀਂ ਦਿਮਾਗ ਤੇ ਕਿੱਦਾਂ ਦਾ ਅਸਰ ਹੁੰਦਾ। ਬਾਪੂ ਨੂੰ ਆ ਕੇ ਦੱਸਿਆ, ਗੱਲ ਕਰਾਈ, ਹੌਸਲਾ ਦਿੱਤਾ, ਬਾਪੂ ਰੋਣੋਂ ਨਾ ਹਟੇ। ਫਿਰ ਸਮਝਾਇਆ ਵੀ ਬਾਪੂ ਤੁਰ ਜਾਣ ਵਾਲਾ ਤਾਂ ਚਲਿਆ ਗਿਆ, ਵੀ ਤੂੰ ਥੋੜਾ ਤਕੜਾ ਹੋ। ਤੇ ਅੱਜ ਬਾਪੂ ਆਪਣੇ ਘਰ ਚੱਲਿਆ। ਇੱਕ ਤਾਂ ਕੱਲ ਨੂੰ ਭੋਗ ਆ, ਕੱਲ ਨੂੰ ਭੋਗ ਆ, ਕੱਲ ਨੂੰ ਭੋਗ ਆ ਬਾਪੂ ਦੇ ਭਰਾ ਦਾ, ਬਾਪੂ ਤੋਂ ਛੋਟਾ ਸੀ ਉਹ। ਤੇ ਇੱਕ ਅੱਜ ਬਾਪੂ ਆਪਣੇ ਪੈਰਾਂ ਸਿਰ ਹੋ ਗਿਆ। ਬਾਪੂ ਮੁੜਿਆ ਹੋਣਾ ਨਾ, ਦੇਖ ਭੈਣੇ,
ਮੈਂ ਛੇ ਪੰਜ ਛੇ ਦਿਨ ਬਾਅਦ ਮੁੜ ਕੇ ਵਾਪਸ ਆਇਆ।
ਹਾਂ ਭੇਜ ਦਿਓ। ਦੇਖੋ ਗੱਲ ਇਹ ਆ ਵੀ ਦੁਬਾਰਾ ਨਾ ਖਰਾਬ ਹੋ ਜਾਵੇ ਹਾਲਤ। ਠੀਕ ਹੈ ਬਾਪੂ। ਤੇ ਇੱਕ ਤਲਿਆ ਫਲਿਆ ਜਮਾ ਨਹੀਂ ਖਾਣ ਦੇਣਾ, ਆਪਦੇ ਹੱਥ ਦੀ ਬਣਾ ਕੇ ਰੋਟੀ ਖਵਾਉਣੀ ਹੈ ਜੇ ਬਾਪੂ ਨੂੰ ਲੈ ਕੇ ਜਾਣਾ ਭੈਣੇ।
ਮੈਂ ਕੁਛ ਵੀ ਨਹੀਂ ਖਾਂਦਾ ਜੀ।
ਠੀਕ ਹੈ ਭੈਣੇ, ਠੀਕ ਹੈ। ਨਾਨੇ ਦਾ ਖਿਆਲ ਰੱਖਣਾ ਤੂੰ ਵੀ। ਆ ਦੇਖੋ ਬਾਰ-ਬਾਰ ਬਾਪੂ ਦਿਖਾਉਂਦਾ ਬੋਕਰ ਪਰੇ ਕਰ ਕਰਕੇ ਵੀ ਹੁਣ ਜਸਵਿੰਦਰ ਸਿੰਘ ਬਿਨਾਂ ਸਹਾਰੇ ਤੋਂ ਵੀ ਚੱਲ।
ਤੁਹਾਡੀ ਦਇਆ ਨਾਲ ਮੈਂ ਬਚ ਗਿਆ, ਨਹੀਂ ਤਾਂ ਮੈਂ ਕਦੋਂ ਚਲੇ ਜਾਣਾ ਸੀ।
ਉਹ ਬਾਬੇ ਨਾਨਕ ਦੀ, ਉਹ ਬਾਬੇ ਨਾਨਕ ਦੀ ਦਇਆ ਹੈ ਬਾਪੂ। ਦੇਖੋ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ 'ਚ ਕਿੰਨਾ ਪ੍ਰਭਾਵ ਆ, ਕਿੰਨਾ ਅਸਰ ਆ।
ਆ ਦਿਓ ਕਰ ਦਿਓ।
ਇਹ ਡਾਕਟਰਾਂ ਨੇ ਨਹੀਂ, ਇਹ ਦਵਾਈਆਂ ਨੇ ਨਹੀਂ, ਇਹ ਦੁਆਵਾਂ ਨੇ ਠੀਕ ਕੀਤਾ। ਇਹ ਸਾਡੀ ਕੀ ਹਸਤੀ, ਅਸੀਂ ਕਿਸੇ ਦਾ ਬਾਪੂ ਲਿਆ ਕੇ ਘਰੇ ਲਿਆ ਕੇ ਠੀਕ ਕਰ ਲਈਏ, ਅਸੀਂ ਤਾਂ ਆਪਦੇ ਬਾਪੂ ਦਾ ਇਲਾਜ ਨਹੀਂ ਕਰਾ ਸਕੇ ਸੀ। ਇਹ ਉਹ ਕਲਗੀਆਂ ਵਾਲੇ ਦੀ ਮਿਹਰ ਆ, ਉਹ ਸੱਚੇ ਪਾਤਸ਼ਾਹ ਦੀ ਕਿਰਪਾ ਤੇ ਬਾਪੂ ਜਸਵਿੰਦਰ ਸਿੰਘ ਜੀ ਉਹਨਾਂ ਦਾ ਕੋਈ ਲੈਣੇ ਦੇਣੇ ਦੇ ਸੰਬੰਧ ਸੀ, ਕੋਈ ਸਾਥ ਸੀ। ਇਹਨਾਂ ਨੂੰ ਦੇਖ ਕੇ ਪਤਾ ਨਹੀਂ ਕਿੰਨਿਆਂ ਨੇ ਹੋਰ ਸਿੱਖਿਆ ਲੈ ਲਈ ਹੋਣੀ ਆ। ਇਹਨਾਂ ਦੀ ਵੀਡੀਓ ਨੂੰ ਦੇਖ ਕੇ ਪਤਾ ਨਹੀਂ ਕਿੰਨਿਆਂ ਦੇ ਹੋਰ ਦਿਮਾਗ ਦੇ ਵਿੱਚ ਇਹ ਕਲਿੱਕ ਹੋਇਆ ਹੋਣਾ ਵੀ ਅਸੀਂ ਕੀ ਖਾਣਾ, ਕਿੱਦਾਂ ਰਹਿਣਾ, ਆਪਣੇ ਜੀਵਨ 'ਚ ਕਿਹੜੀਆਂ ਚੀਜ਼ਾਂ ਬਦਲ ਕਰਕੇ ਦੁਬਾਰਾ ਉੱਠ ਕੇ ਖੜੇ ਹੋ ਸਕਦੇ ਹਾਂ। ਤਿੰਨ ਕੁਆਂਟਲ ਸੱਠ ਕਿਲੋ ਦਾ ਬਾਪੂ ਅੱਜ ਆਪਣੇ ਪੈਰਾਂ ਤੇ ਹੋ ਗਿਆ। ਹੁਣ ਇਹਦਾ weight, sorry ਮੈਂ ਥੋੜਾ ਕਨਫਿਊਜ਼ ਸੀ, ਗਲਤ ਸੀ, ਤਿੰਨ ਕੁਆਂਟਲ ਸੱਠ ਕਿਲੋ ਤੋਂ ਹੁਣ ਦੋ ਕੁਆਂਟਲ ਤਰਤਾਲੀ ਕਿਲੋ ਰਹਿ ਗਿਆ weight ਇਹਨਾਂ ਦਾ। ਮੈਂ ਸਵਾ ਕੁਆਂਟਲ ਕਹਿ ਰਿਹਾ ਸੀ, ਦੋ ਕੁਆਂਟਲ ਤਰਤਾਲੀ ਕਿਲੋ ਦਾ ਬਾਪੂ ਆ। ਇੱਕ ਕੁਆਂਟਲ
ਸਤਾਰਾਂ ਕਿਲੋ।
ਸਤਾਰਾਂ ਕਿਲੋ weight ਘਟ ਗਿਆ ਬਾਪੂ, ਇੱਕ ਕੁਆਂਟਲ ਸਤਾਰਾਂ ਕਿਲੋ। ਜਦੋਂ ਅਸੀਂ ਚੱਕਿਆ ਸੀ ਨਾ ਅੱਠ ਜਣਿਆਂ ਨੇ ਬਾਪੂ ਨੂੰ, ਤੇ ਐ ਸੀ ਵੀ ਚੱਕਿਆ ਨਹੀਂ ਸੀ ਜਾਂਦਾ। ਅੱਜ ਆਪਣੇ ਪੈਰਾਂ ਤੇ ਚੱਲ ਕੇ ਜਾ ਰਿਹਾ ਬਾਪੂ। ਇਹ ਸਾਡੇ ਲਈ ਬਹੁਤ ਵੱਡੀ ਗੱਲ ਆ ਤੇ ਬੜੀ ਖੁਸ਼ੀ ਦੀ ਗੱਲ ਆ ਸਾਡੇ ਲਈ, ਤੇ ਬਾਪੂ ਲਈ ਤਾਂ ਹੈ ਹੀ ਹੈ ਜੀ। ਬਸ ਦੁਆ ਕਰਿਓ। ਜਸਵਿੰਦਰ ਸਿੰਘ ਅੱਜ ਆਪਣੇ ਛੋਟੇ ਭਰਾ ਦੇ ਅੰਤਿਮ ਅਰਦਾਸ ਸ਼ਾਮਲ ਹੋਣ ਪਹੁੰਚ ਰਿਹਾ। ਬਾਪੂ ਜਸਵਿੰਦਰ ਸਿੰਘ ਜੀ ਦਾ ਜਿਹੜਾ ਸਮਾਨ ਉਸ ਟਾਈਮ ਸਾਨੂੰ ਮਿਲਿਆ ਸੀ ਜਸਵਿੰਦਰ ਸਿੰਘ ਰੇਖੀ ਜੀ ਦਾ, ਉਵੇਂ ਹੀ ਰੱਖਿਆ ਹੋਇਆ। ਬਾਪੂ ਦਾ ਜਿਹੜਾ ਬਟੂਆ ਸੀ ਨਾ, ਉਹ ਥੱਲੇ ਸੀ ਬਾਪੂ ਦੇ ਨਾ, ਬਟੂਏ 'ਚ ਵੀ ਕੀੜੇ ਪੈ ਗਏ ਸੀ, ਬਟੂਆ ਵੀ ਗਲ ਗਿਆ ਸੀ, ਕਿਉਂਕਿ ਉਹ 'ਚ ਵਾਸ਼ਰੂਮ, ਟਾਇਲਟ ਸਾਰਾ ਕੁਝ ਬਟੂਏ 'ਚ ਹੀ ਜਾਈ ਜਾਂਦਾ ਸੀ। ਬਾਪੂ ਏਦਾਂ ਉੱਤੇ ਬੈਠਾ ਸੀ। ਬਾਪੂ ਦਾ ਜਿਹੜਾ ਬਿਸਤਰਾ ਸੀ, ਥੱਲੇ ਦਰੀ ਵਿਛਾਈ ਸੀ, ਉਹਦੇ ਥੱਲੇ ਵੀ ਕੀੜੇ ਪਏ ਹੋਏ ਸੀ ਸਾਰੇ। ਧੰਨਵਾਦ ਆ। ਬਸਤੀ ਸੰਜੇ ਗਾਂਧੀ ਤਾਜਪੁਰ ਰੋਡ ਤੋਂ ਬਾਪੂ ਨੂੰ ਲੈ ਕੇ ਆਏ ਸੀ ਗਿਆਰਾਂ ਚਾਰ ਵੀਹ ਸੌ ਚੌਵੀ ਨੂੰ, ਤੇ ਅੱਜ ਚੌਦਾਂ ਨੌ ਵੀਹ ਸੌ ਚੌਵੀ ਨੂੰ ਬਾਪੂ ਆਪਣੇ ਪੈਰਾਂ ਸਿਰ ਹੋ ਕੇ ਆਪਣੇ ਘਰ ਚੱਲਿਆ। ਬਾਪੂ ਆ ਤੇਰੇ ਕੋਲ ਜਿਹੜਾ ਸਮਾਨ ਮਿਲਿਆ ਸੀਗਾ, ਕਾਗਜ਼ ਪੱਤਰ, ਕੁਝ ਨੰਬਰ ਸੀ, ਕੁਝ ਪੈਸੇ ਸੀ, ਠੀਕ ਹੈ ਬਾਪੂ, ਇਹ ਸਾਂਭ ਲਾ ਆਪਦਾ।
ਇਹੀ ਹੈ ਜੀ, ਇਹੀ ਹੈ, ਇਹੀ ਹੈ, ਇਹੀ ਹੈ।
ਕੁਝ ਪੈਸੇ ਸੀਗੇ ਤੇਰੇ,
ਉਹ ਬੱਚੇ ਪਏ ਹੈਗੇ।
ਹੂੰ ਉਹ ਕਿੰਨੇ ਪੈਸੇ ਸੀ ਕਾਕੇ? ਤਿੰਨ ਸੌ ਪੰਜ ਰੁਪਏ ਸੀਗੇ ਬਾਪੂ। ਆ ਲੈ ਭੈਣੇ ਸਮਾਨ ਬਾਪੂ ਦੇ, ਇਹਦਾ ਲਾਇਸੈਂਸ ਵਗੈਰਾ ਹੋਰ ਇੱਕ ਦੋ ਚੀਜ਼ਾਂ ਵਿੱਚ ਨਾ। ਇਹ ਬਾਪੂ ਤੇਰੇ ਕੱਪੜੇ ਆ ਜਿਹੜੇ ਤੂੰ ਪਾਉਣੇ ਆ, ਕੁੜਤੇ ਪਜਾਮੇ ਵਗੈਰਾ, ਅੱਛਾ ਨਹਾ ਕੇ ਬਦਲ ਕੇ ਪਾਉਣੇ ਆ ਭੈਣੇ। ਜੇ ਤੂੰ ਪੰਜ ਛੇ ਦਿਨ ਵਾਸਤੇ ਲੈ ਕੇ ਚੱਲੀ ਆ ਤਾਂ ਪੰਜ ਸੱਤ ਦਿਨ ਤੇਰੀ ਜ਼ਿੰਮੇਵਾਰੀ ਆ ਇਹਦੀ। ਜੇ ਤੈਨੂੰ ਲੱਗੇ ਠੀਕ ਨਹੀਂ ਹੋ ਰਿਹਾ, ਕੰਟਰੋਲ ਨਹੀਂ ਆ ਰਿਹਾ, ਸਾਹ ਜ਼ਿਆਦਾ ਚੜ੍ਹਦਾ ਜਾਂ ਕੋਈ ਦਿੱਕਤ ਆ, ਤੁਰੰਤ ਲੈ ਆਉਣਾ। ਤੇ ਬਾਪੂ ਦੋ ਹਜ਼ਾਰ ਰੁਪਏ ਰੱਖ ਲੈ ਖਰਚੇ ਖੁਰਚੇ ਨੂੰ, ਉੱਥੇ ਰੋਟੀ ਪਾਣੀ ਦਾ, ਆਟੋ ਦਾ, ਕੁੜੀ ਤੋਂ ਨਹੀਂ ਲੈਣਾ, ਠੀਕ ਆ।